ਤੁਸੀਂ ਕੱਪੜਾ ਜਿਹੜਾ ਸਾਰਿਆਂ ਨੂੰ ਵਧੀਆ ਦੇਣਾ, ਮੁੰਡੇ ਨੂੰ ਚਾਹੇ ਚੇਨ ਪਾ ਦਿਓ, ਮੈਨੂੰ ਚਾਹੇ ਮੁੰਦੀ ਵੀ ਪਾ ਦਿਓ।
ਤੂੰ ਤਾਂ ਐਂ ਗੱਲਾਂ ਕਰਦੀਆਂ ਜਿੱਦਾਂ ਪਤਾ ਨਹੀਂ ਦਰਖਤਾਂ ਦੇ ਪੈਸੇ ਲੱਗੇ ਹੁੰਦੇ ਆ। ਤੈਨੂੰ ਸੋਨੇ ਦਾ ਭਾਅ ਪਤਾ ਕੀ ਭਾਅ ਚੱਲਦਾ ਆ?
ਕੋਈ ਨਹੀਂ ਪੁੱਤ, ਤੂੰ ਹੌਸਲਾ ਰੱਖ, ਮੈਂ ਕਰੂੰ ਤੇਰਾ ਔਖੀ ਸੌਖੀ, ਤੇਰੀ ਮਾਂ ਹੈਗੀ ਆ ਹਲੇ ਜਿਉਂਦੀ।
ਚੱਲ ਮਾਂ ਬੈਠੀ ਆ, ਮਾਂ ਨਾਲ ਹੀ ਲਵਾ ਲਈ ਲਿਆ ਮੈਂ।
ਗੋਲਡੀ, ਆ ਦੇਖ ਲੈ, ਹੁਣ ਮਹੀਨੇ ਦੇ ਖਰਚੇ ਸਿਰ ਤੇ ਆਏ ਖੜੇ ਨੇ। ਐਡਾ ਤਾਂ ਬਿਜਲੀ ਦਾ ਬਿੱਲ ਆਇਆ ਪਿਆ, ਹੁਣ ਦਿਨ ਰਾਤ ਏਸੀ ਚੱਲਦਾ, ਦੁੱਧ ਦਾ ਬਿੱਲ ਆਇਆ ਪਿਆ, ਅਖਬਾਰਾਂ ਦਾ ਬਿੱਲ ਆਇਆ ਪਿਆ। ਆ ਹੁਣ ਕੁੜੀ ਐ, ਆਪਾਂ ਕੁੜੀ ਨੂੰ ਵੀ ਸਗਨਾਂ ਸਰਤਾਂ ਨਾਲ ਤੋਰਨਾ।
ਉਹ ਮੰਮੀ, ਚਾਹ ਤਾਂ ਪੀ ਲੈਣ ਦਿਆ ਕਰੋ ਸਵੇਰੇ ਸਵੇਰੇ ਉੱਠ ਕੇ।
ਹਾਂ।
ਤੁਸੀਂ ਸਾਰੇ ਖਰਚੇ ਹੀ ਸੁਣਾ ਦਿੰਦੇ ਹੋ, ਅੱਗੇ ਕੌਣ ਕਰਦਾ ਖਰਚੇ?
ਓਹੋ ਪੁੱਤ, ਤੂੰ ਇਹਨੂੰ ਕਾਹਤੋਂ ਲਿਆਈ? ਹਵਾ ਲੱਗ ਜੂਗੀ, ਇਹਨੂੰ ਬਚਾ ਕੇ ਰੱਖਿਆ ਕਰ, ਇਹਨੂੰ ਢੱਕ ਲੈ ਸਮਾਰ ਕੇ।
ਉਹ ਮੰਮੀ, ਉਹ ਮੈਂ ਤਾਂ ਤੁਹਾਡੀ ਆਵਾਜ਼ ਸੁਣ ਕੇ ਬਾਹਰ ਆਈ ਸਾਰੇ ਜਣਿਆਂ ਦੀ, ਤੇ ਉਹ ਸਰਦਾਰ ਜੀ ਦਾ ਫੋਨ ਆਇਆ ਸੀਗਾ, ਤੇ ਉਹ ਕਹਿੰਦੇ ਸੀ ਹੁਣ ਸਵਾ ਮਹੀਨੇ ਦਾ ਹੋ ਗਿਆ ਮੁੰਡਾ, ਉਹਨਾਂ ਨੇ ਕਰਨਾ ਹੈ ਫੰਕਸ਼ਨ, ਤੇ ਹੁਣ ਤੁਸੀਂ ਮੇਰਾ ਨਾ ਨੱਕ ਨਾ ਵਢਾ ਦਿਓ ਵੀਰੇ ਮੇਰਾ ਹੁਣ।
ਹਾਂ। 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 ਬਬਲੀ, ਇਹਨੂੰ ਪਹਿਲਾਂ ਬਬਲੀ ਨੂੰ ਫੜਾ, ਅੰਦਰ ਪਾ ਕੇ ਆਵੇ, ਹੋਰ ਨਾ ਠੰਡ ਲਵਾ ਦੀ ਮੁੰਡੇ ਨੂੰ।
ਉਹ ਤਾਂ ਚਲ ਮੰਮੀ ਠੀਕ ਆ ਸਭ ਕੁਝ, ਜਿਹੜੀ ਗੱਲ ਮੈਂ ਕਹਿੰਦੀ ਆ ਤੁਸੀਂ ਉਸ ਚੀਜ਼ ਦਾ ਹੁਣ ਧਿਆਨ ਰੱਖਿਓ।
ਹਾਂ।
ਸਰੀਕੇ ਕਬੀਲੇ 'ਚ ਮੇਰਾ ਨੱਕ ਨਾ ਵਢਾ ਦਿਓ। ਤੁਸੀਂ ਕੱਪੜਾ ਜਿਹੜਾ ਸਾਰਿਆਂ ਨੂੰ ਵਧੀਆ ਦੇਣਾ।
ਹਾਂ।
ਮੇਰੀ ਜਠਾਣੀ ਜਦੋਂ ਕੁੜੀ ਹੋਈ ਸੀ, ਪਤਾ ਵੀਰੇ, ਉਦੋਂ ਉਹਨਾਂ ਨੇ ਚੇਨ ਪਾਈ ਸੀਗੀ ਤੇ ਜਠਾਣੀ ਨੂੰ ਮੇਰੀ ਨੂੰ ਸੈੱਟ ਪਾ ਕੇ ਗਏ ਸੀਗੇ।
ਹਾਂ।
ਹੁਣ ਤੁਸੀਂ ਵੀ ਇਦਾਂ ਕਰਿਓ, ਮੁੰਡੇ ਨੂੰ ਚਾਹੇ ਚੇਨ ਪਾ ਦਿਓ, ਮੈਨੂੰ ਚਾਹੇ ਮੁੰਦੀ ਵੀ ਪਾ ਦਿਓ, ਬਾਹਲਾ ਨਹੀਂ ਮੈਂ ਕਹਿੰਦੀ ਕੁਛ।
ਉਹ ਮਨਦੀਪ, ਤੂੰ ਤਾਂ ਐਂ ਗੱਲਾਂ ਕਰਦੀਆਂ ਜਿੱਦਾਂ ਪਤਾ ਨਹੀਂ ਦਰਖਤਾਂ ਦੇ ਪੈਸੇ ਲੱਗੇ ਹੁੰਦੇ ਆ। ਤੈਨੂੰ ਸੋਨੇ ਦਾ ਭਾਅ ਪਤਾ ਕੀ ਭਾਅ ਚੱਲਦਾ ਆ? ਮੁੰਦੀ ਪਾ ਦਿਓ ਮੈਨੂੰ, ਚੇਨ ਪਾ ਦਿਓ, ਪਤਾ ਨਹੀਂ ਤੂੰ ਕੀ ਕਰਨ ਲੱਗੀ ਹੋਈ ਆ। ਘਰ ਦੇ ਹਾਲਾਤ ਵੀ ਸਮਝ ਲਈਦੇ ਹੁੰਦੇ ਆ ਵੀ ਘਰ ਦੇ ਹਾਲਾਤ ਕੀ ਚੱਲਦੇ ਆ।
ਵੀਰੇ, ਮੇਰਾ ਨੱਕ ਨਹੀਂ ਨਾ ਰਹਿੰਦਾ ਇਹ ਚੀਜ਼ਾਂ ਨਾਲ ਫਿਰ ਹੁਣ।
ਮਨਦੀਪ, ਤੇਰੇ ਨੱਕ ਪਿੱਛੇ ਨਾ ਮੈਂ ਆਪਣਾ ਘਰ ਨਹੀਂ ਖਰਾਬ ਕਰ ਸਕਦਾ। ਮੇਰੀ ਜਿੰਨੀ ਕੁ ਕਮਾਈ ਆ, ਜਿੰਨੀ ਕੁ ਮੇਰੀ ਹੈਸੀਅਤ ਆ, ਉਹ ਦੇਖ ਕੇ ਮੈਂ ਕਰੂੰਗਾ। ਜਿੰਨਾ ਹੋ ਸਕਿਆ ਉਸ ਤੋਂ ਵੱਧ ਹੀ ਕੀਤਾ ਪਹਿਲਾਂ ਵੀ ਤੇ ਹੁਣ ਵੀ ਉਸ ਤੋਂ ਵੱਧ ਹੀ ਕਰਾਂਗੇ। ਪਰ ਆਹ ਚੀਜ਼ਾਂ ਨਾ ਕਹਿ ਵੀ ਮੇਰੀ ਜੀ ਉਹਨੂੰ ਜਠਾਣੀ ਨੂੰ ਇੰਨਾ ਕੁਝ ਪਾ ਕੇ ਗਏ। ਸਭ ਦਾ ਆਪਣਾ ਆਪਣਾ ਲੈਣ ਦੇਣ ਬਣਿਆ ਹੋਇਆ ਆ। ਬਾਰ-ਬਾਰ ਇੱਕ ਗੱਲ ਨਾ ਕਰਿਆ ਕਰ।
ਨਾਲੇ ਮਨਦੀਪ, ਹੁਣ ਤਾਂ ਹਸਪੀਟਲ ਤੇ ਇੰਨਾ ਖਰਚਾ ਹੋਇਆ, ਤੈਨੂੰ ਪਤਾ, ਮੈਨੂੰ ਲੱਗਦਾ 1.25 ਲੱਖ ਲੱਗ ਗਿਆ ਆਪਣਾ।
1.25 ਲੱਖ ਰੁਪਏ ਤੋਂ ਉੱਤੇ ਲੱਗ ਗਿਆ, ਤੈਨੂੰ ਉਹ ਨਹੀਂ ਦਿਖਿਆ ਵੀ 1.25 ਲੱਖ ਰੁਪਏ ਲੱਗ ਗਿਆ। ਉੱਤੋਂ ਤੂੰ ਨਵੇਂ ਨਵੇਂ ਖਰਚੇ ਗਿਣਾਈ ਜਾਂਦੀ ਆ, ਵਿੱਚ ਇੰਨੀ ਪਾ ਦਿਓ, ਮੁੰਦੀ ਪਾ ਦਿਓ।
ਗੋਲਡੀ, ਸ਼ਾਂਤ ਰਹਿ, ਇਹ ਤਾਂ ਆਪਾਂ ਨੂੰ ਕਰਨਾ ਹੀ ਪੈਣਾ, ਔਖਾ ਕਰ ਸੌਖਾ ਕਰ, ਜਿਵੇਂ ਮਰਜ਼ੀ ਕਰ, ਮੇਰੀ ਧੀ ਦਾ ਕਰਨਾ ਹੀ ਪੈਣਾ ਤੈਨੂੰ।
ਉਹ ਮੰਮੀ, ਮੈਂ ਨਾ ਕਿਸੇ ਬੰਦੇ ਤੋਂ ਪੈਸੇ ਲਏ ਸੀਗੇ ਜਦੋਂ ਇਹਦਾ ਵਿਆਹ ਕੀਤਾ ਸੀਗਾ, ਉਦੋਂ ਦੇ ਪੈਸੇ ਮੈਂ ਹਾਲੇ ਤੱਕ ਲਾਹੁੰਦਾ ਪਿਆ ਆ। ਅੱਜ ਮੈਨੂੰ ਉਹਨੇ ਨਾ ਆਪਣੇ ਦਫ਼ਤਰ ਬੁਲਾ ਕੇ ਜਲੀਲ ਕੀਤਾ।
ਕੋਈ ਨਹੀਂ ਪੁੱਤ, ਤੂੰ ਹੌਸਲਾ ਰੱਖ, ਮੈਂ ਕਰੂੰ ਤੇਰਾ ਔਖੀ ਸੌਖੀ, ਤੇਰੀ ਮਾਂ ਹੈਗੀ ਆ ਹਲੇ ਜਿਉਂਦੀ।
ਮੰਮੀ, ਅਸੀਂ ਵੀ ਕਿਹੜਾ ਪਿੱਛੇ ਹਟਦੇ ਆ, ਸਮਾਂ ਆਉਣ ਤੇ ਆਪਾਂ ਕਰ ਦਾਂਗੇ, ਪਰ ਇਸ ਵੇਲੇ ਥੋੜਾ ਜਿਹਾ ਹੱਥ ਟਾਈਟ ਆ ਇਹਨਾਂ ਦਾ, ਤਾਂ ਹੀ ਕਹਿ ਰਹੇ ਆ।
ਤੁਸੀਂ ਮੰਮੀ ਉਹਨੂੰ ਸ਼ਹਿ ਕਿਉਂ ਦਿੰਦੇ ਪਏ ਹੋ? ਹਲੇ ਵੀ ਸ਼ਹਿ ਦੇਈ ਜਾਂਦੇ ਹੋ।
ਦੇਖੋ, ਮੇਰੀ ਇੱਕ ਮਿੰਟ ਗੱਲ ਸੁਣੋ, ਜਿਹੜੀ ਗੱਲ ਟਾਈਮ ਸਿਰ ਹੋ ਜੇ ਨਾ ਉਹ ਠੀਕ ਹੈ, ਅੱਗੋਂ ਪਿੱਛੋਂ ਦਾ ਕੋਈ ਮਤਲਬ ਨਹੀਂ ਹੈਗਾ। ਉਹ ਟਾਈਮ ਤੇ ਜਿਹੜੀਆਂ ਗੱਲਾਂ ਕਰਨੀਆਂ ਉਹ ਕਰਨੀਆਂ ਹੀ ਪੈਣੀਆਂ ਨੇ।
ਮੰਮੀ, ਟਾਈਮ ਤੇ ਕਹਿੰਦੇ ਹੋ, ਮੇਰੇ ਵੀ ਤਾਂ ਭਰਾ ਦਾ ਵਿਆਹ ਹੁਣੇ ਲੰਘਿਆ ਨਾ, ਉਦੋਂ ਤੁਸੀਂ ਕੀ ਕਹਿੰਦੇ ਸੀਗੇ? ਜਦੋਂ ਇਹਨਾਂ ਨੇ ਕਿਹਾ ਸੀ ਵੀ ਸ਼ਗਨ ਇੰਨਾ ਪਾਉਣਾ ਵਾ, ਤੁਸੀਂ ਕਿਹਾ ਸਾਡੇ ਕੋਲ ਨਹੀਂ ਹੈਗਾ, ਉਹਨਾਂ ਨੂੰ ਪਤਾ ਹੀ ਆ ਵੀ ਜਵਾਈ ਦਾ ਕੰਮ ਘੱਟ ਵਾ, ਤੇ ਮੈਂ ਤਾਂ ਮੰਨ ਗਈ ਸੀ ਝੱਟ, ਮੈਂ ਤਾਂ ਸੂਟ ਵੀ ਪੁਰਾਣੇ ਪਾ ਲਏ ਸੀਗੇ।
ਦੇਖ, ਮੇਰੀ ਗੱਲ ਸੁਣ ਲਓ ਤੁਸੀਂ ਦੋਹੇ ਜਣੇ, ਆਹ ਜਿਹੜਾ ਹੈਗਾ ਘਰ ਤੁਹਾਡਾ ਸਾਰਾ, ਮੈਂ ਕੋਈ ਨਾਲ ਨਹੀਂ ਚੱਕ ਕੇ ਲੈ ਕੇ ਜਾਣਾ। ਮੈਂ ਜੋ ਵੀ ਦੇਣਾ ਆਪਦੀ ਧੀ ਨੂੰ ਆਪਣੇ ਹੱਥ ਨਾਲ ਦੇਣਾ। ਇਹ ਤੁਹਾਨੂੰ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਹੁਣ।
ਉਹ ਮੰਮੀ, ਧੀ ਨੂੰ ਦੇਣਾ ਅਸੀਂ ਕਿਹੜਾ ਕਹਿੰਦੇ ਨਾ ਕਰੋ। ਇਹਦਾ ਵਿਆਹ ਕੀਤਾ ਨਾ ਗੱਜ ਵੱਜ ਕੇ, ਭਰਾ ਨਹੀਂ ਮੈਂ ਪਿਓ ਬਣ ਕੇ ਵਿਆਹ ਕੀਤਾ ਵੀ ਉਹਨੂੰ ਪਿਓ ਦੀ ਕਮੀ ਮਹਿਸੂਸ ਨਾ ਹੋਵੇ, ਵੀ ਜੇ ਅੱਜ ਮੇਰਾ ਪਿਓ ਹੁੰਦਾ ਤਾਂ ਅੱਜ ਉਹਨੇ ਇਹ ਕਰਨਾ ਸੀ, ਅੱਜ ਮੇਰਾ ਪਿਓ ਹੁੰਦਾ ਆਹ ਕਰਨਾ ਸੀ।
ਤੇ ਵੀਰੇ, ਸਾਰਾ ਕੁਝ ਪਿਓ ਬਣ ਕੇ ਕੀਤਾ ਤੇ ਹੁਣ ਵੀ ਮੇਰਾ ਨੱਕ ਰਹਿੰਦਾ ਨਹੀਂ ਹੈਗਾ ਆਹ ਚੀਜ਼ਾਂ ਬਿਨਾਂ, ਤੇ ਹੁਣ ਵੀ ਤਾਂ ਪਿਓ ਬਣ ਕੇ ਕਰ ਦੋ। ਤੁਸੀਂ ਸਮਝ ਕਿਉਂ ਨਹੀਂ ਰਹੇ ਹੈਗੇ ਮੇਰੀ ਗੱਲ ਨੂੰ?
ਮਨਦੀਪ, ਹਲੇ ਮੇਰੀ ਹੈਸੀਅਤ ਇੰਨੀ ਨਹੀਂ ਹੈਗੀ, ਮੈਂ ਕਿਸੇ ਪਿੱਛੇ ਲੱਗ ਕੇ ਨਾ ਆਪਣਾ ਘਰ ਨਹੀਂ ਲੁਟਾ ਸਕਦਾ। ਤੈਨੂੰ ਦੱਸਿਆ ਮੈਂ ਹੁਣੇ ਹਲੇ ਵੀ ਕਿਸੇ ਤੋਂ ਤੇਰੇ ਵਿਆਹ ਦੇ ਪੈਸੇ ਲਏ ਸੀ, ਹਲੇ ਤੱਕ ਨਹੀਂ ਮੁੜੇ। ਅੱਜ ਉਹਨੇ ਜਲੀਲ ਕਰਕੇ ਭੇਜਿਆ ਮੈਨੂੰ, ਪਰ ਤੁਸੀਂ ਫੇਰ ਉਹੀ ਗੱਲਾਂ 'ਚ ਲੱਗੇ ਹੋਏ ਹੋ। ਪਤਾ ਨਹੀਂ ਸ਼ੋਸ਼ੇਬਾਜ਼ੀ ਕਰਨੀ ਆ, ਮੇਰੀ ਜਠਾਣੀ ਨੂੰ ਆਹ ਪਾ ਗਿਆ ਜੀ। ਕਿਸੇ ਦੇ ਮਗਰ ਲੱਗ ਕੇ ਆਪਣਾ ਘਰ ਨਹੀਂ ਤਬਾਹ ਕਰੀਦਾ ਹੁੰਦਾ। ਤੂੰ ਕਦੀ ਪਿਓ ਕਹਿੰਦੀ ਆ, ਪਿਓ ਸਮਝਿਆ ਕਦੀ, ਭਰਾ ਸਮਝਿਆ ਕਦੀ ਵੀ ਉਹਨੂੰ ਮਜਬੂਰੀ ਆ, ਕੁਛ ਕਹਿੰਦਾ ਪਿਆ ਉਹਦੀ ਸੁਣ ਲਈਏ। ਬਸ ਆਪਣੀ ਪਈ ਆ ਵੀ ਮੇਰੀ ਨੱਕ ਨਾ ਵੱਢੀ ਜਾਵੇ, ਬਸ ਇੱਕ ਹੀ ਗੱਲ ਆ।
ਦੇਖ, ਕੁੜੀ ਸੁੱਖ ਨਾਲ ਆਪਾਂ ਰੱਜਦੇ ਪੁੱਜਦੇ ਘਰ ਵਿਆਹੀ ਹੈ, ਕਿਵੇਂ ਵਿਆਹੀ ਹੈ, ਹੁਣ ਉਸ ਹਿਸਾਬ ਨਾਲ ਆਪਾਂ ਨੂੰ ਜਿਹੜੀਆਂ ਰੀਤੀ ਰਿਵਾਜ ਨੇ।
ਉਹ ਮੰਮੀ, ਰੱਜਦੇ ਪੁੱਜਦੇ ਘਰ ਵਿਆਹੀ ਆ ਤਾਂ ਉਹ ਚੇਨੀਆਂ ਮੁੰਦੀਆਂ ਦੇ ਭੁੱਖੇ ਬੈਠੇ ਨੇ। ਜੇ ਰੱਜਦੇ ਘਰ ਆ ਫਿਰ ਕਹਿੰਦੇ ਕਾਹਨੂੰ ਆ ਵੀ ਉਹਨੂੰ ਆਹ ਪਾ ਗਿਆ, ਮੈਨੂੰ ਵੀ ਆਹ ਪਾ ਦਿਓ। ਰੱਜਵੇਂ ਪੁੱਜਵੇਂ ਘਰ ਵਾਲੇ ਤਾਂ ਮੰਗਦੇ ਹੀ ਕੁਛ ਨਹੀਂ ਹੈਗੇ। ਅਗਲਾ ਜਿੰਨਾ ਲੈ ਕੇ ਜਾਓ ਉਹ ਵੀ ਕਹਿੰਦੇ ਸਾਨੂੰ ਨਹੀਂ ਚਾਹੀਦਾ, ਸਾਡੇ ਕੋਲ ਆਪਣਾ ਰੱਬ ਦਾ ਦਿੱਤਾ ਹੈਗਾ।
ਮਨਦੀਪ, ਉਹਨਾਂ ਨੇ ਮੰਗਿਆ ਤਾਂ ਨਹੀਂ ਆ ਨਾ ਵੀ ਆਹ ਪਾਓ ਜਾਂ ਉਹ ਪਾਓ, ਉਹਨਾਂ ਨੇ ਥੋੜੀ ਮੰਗਿਆ ਵਾ। ਤੂੰ ਤਾਂ ਆਪ ਹੀ ਕਹਿੰਦੀ ਵੀ ਨਾ ਵੀ ਮੇਰੀ ਜਠਾਣੀ ਦਾ ਆਹ ਆਇਆ ਵਾ ਤੇ ਮੈਂ ਤਾਂ ਪਾਉਣਾ ਵਾ, ਆ ਤਾਂ ਹੀ ਕਹਿ ਰਹੀ ਆ ਨਾ। ਪਰ ਇੱਕ ਵਾਰੀ ਆਪਣੇ ਭਰਾ ਵੱਲ ਤਾਂ ਦੇਖ ਵੀ ਕਿੱਥੋਂ ਲਿਆਉਣਗੇ ਇੰਨੇ ਇੰਨੇ ਪੈਸੇ।
ਕਿਸੇ ਦੇ ਨਾ ਮਗਰ ਨਹੀਂ ਲੱਗੀਦਾ, ਤੈਨੂੰ ਮੈਂ ਹਜ਼ਾਰ ਵਾਰੀ ਸਮਝਾਇਆ। ਤੂੰ ਛੋਟੀ ਹੁੰਦੀ ਸੀ ਉਦੋਂ ਵੀ ਤੈਨੂੰ ਸਮਝਾਉਂਦਾ ਸੀ, ਤੂੰ ਉਦੋਂ ਵੀ ਜਿੱਦੀ ਸੀ ਤੇ ਤੂੰ ਅੱਜ ਵੀ ਜਿੱਦੀ ਆ ਵੀ ਮੇਰੀ ਜਿੱਦ ਪੁੱਗਣੀ ਚਾਹੀਦੀ ਆ, ਭਰਾ ਦਾ ਭਾਵੇਂ ਦਿਵਾਲਾ ਨਿਕਲ ਜਾਵੇ।
ਗੋਲਡੀ, ਤੂੰ ਮੇਰੀ ਕੁੜੀ ਨੂੰ ਹੁਣ ਬਾਹਲਾ ਕੁਛ ਨਾ ਕਹਿ। ਕੋਈ ਨਹੀਂ ਪੁੱਤ, ਕੋਈ ਨਹੀਂ, ਤੂੰ ਹੌਸਲਾ ਰੱਖ, ਤੇਰੀ ਮਾਂ ਹਲੇ ਬੈਠੀ ਹੈ।
ਚੱਲ ਮਾਂ ਬੈਠੀ ਆ, ਮਾਂ ਨਾਲ ਹੀ ਲਵਾ ਲਈ ਲਿਆ ਮੈਂ।
ਲੈ ਆਹ ਦੇਖ ਲੈ ਬਬਲੀ, ਇਹ ਗੱਲਾਂ ਠੀਕ ਨੇ?
ਕੋਈ ਨਾ ਮੰਮੀ, ਆਪਾਂ ਦੇਖਦੇ ਆ ਕੀ ਕਰਨਾ ਵਾ। ਹੁਣ ਤਾਂ ਇੱਕ ਵਾਰੀ ਗੁੱਸੇ 'ਚ ਚਲੇ ਗਿਆ, ਆਉਂਦੇ ਆ ਤਾਂ ਮੈਂ ਗੱਲ ਕਰਦੀ ਆ। ਮਨਦੀਪ, ਪਰ ਥੋੜਾ ਜਿਹਾ ਤੂੰ ਵੀ ਸੋਚ ਇਸ ਬਾਰੇ। ਮੈਂ ਆਪਣੇ ਮਾਪੇ ਨੂੰ ਕਦੀ ਇਸ ਗੱਲੋਂ ਪਰੇਸ਼ਾਨ ਨਹੀਂ ਕੀਤਾ, ਕਦੀ ਪਰੇਸ਼ਾਨ ਨਹੀਂ ਕੀਤਾ। ਧੀ ਤਾਂ ਅਸਲੀ ਉਹ ਹੁੰਦੀ ਆ ਜਿਹੜੀ ਪੇਕੇ ਘਰ ਦਾ ਪਰਦਾ ਕੱਜੇ, ਨਾ ਕਿ ਉਹ ਪਰਦੇ ਖੋਲੇ। ਕਦੇ ਵੀ ਆਪਣੇ ਭਰਾ ਨੂੰ ਨੀਵਾਂ ਨਾ ਹੋਣ ਦੇ। ਮੈਂ ਕਦੇ ਵੀ ਆਪਣੇ ਭਰਾ ਬਾਰੇ ਗੱਲ ਕੀਤੀ ਵੀ ਉਹ ਮੇਰੇ ਨਾਲ ਕਿਵੇਂ ਵਰਤਦੇ ਆ? ਤੂੰ ਕਦੇ ਮੇਰੇ ਮੂੰਹੋਂ ਸੁਣਿਆ? ਤੇ ਉਹ ਅੱਜ ਵੀ ਫੋਨ ਕਰਦੇ, ਭੈਣੇ ਕਦੋਂ ਆਉਣਾ? ਧੀਆਂ ਦੇ ਦਰਵਾਜ਼ੇ ਉਦੋਂ ਤੱਕ ਖੁੱਲੇ ਹੁੰਦੇ ਆ ਜਦੋਂ ਤੱਕ ਆਪਾਂ ਉਹਨਾਂ ਦਾ ਮਜਬੂਰੀ ਸਮਝਦੇ ਆ। ਉਹਨਾਂ ਨਾਲ ਪਿਆਰ ਸਾਡਾ ਉਦੋਂ ਤੱਕ ਹੀ ਬਣਿਆ ਰਹਿੰਦਾ ਵਾ। ਜਦੋਂ ਆਪਾਂ ਉਹਨਾਂ ਨਾਲ ਧੱਕਾ ਕਰਦੇ ਆ ਨਾ, ਸਾਡੇ ਦਰਵਾਜ਼ੇ ਉਧਰ ਬੰਦ ਹੋ ਜਾਂਦੇ ਆ। ਇੰਨੀ ਮੇਰੀ ਗੱਲ ਆਪਣੇ ਪੱਲੇ ਬੰਨ ਲਾ। ਬਾਕੀ ਮਨਦੀਪ, ਮੈਂ ਉਹਨਾਂ ਭਰਜਾਈਆਂ ਚੋਂ ਨੀ ਗੀ ਕਿ ਨਨਾਣ ਨੂੰ ਵੇਖ ਕੇ ਦਰਵਾਜ਼ਾ ਬੰਦ ਕਰ ਲਵਾਂ। ਕਦੀ ਤੂੰ ਮੇਰੇ ਕੰਨ ਦੇਖੇ? ਇਹ ਸੁੰਨੇ ਆ, ਮੈਂ ਕਦੀ ਗਲੇ 'ਚ ਕੁਛ ਨਹੀਂ ਪਾਇਆ, ਤੂੰ ਕਦੀ ਦੇਖਿਆ? ਤੇ ਨਾ ਹੀ ਮੈਂ ਆਪਣੇ ਘਰ ਵਾਲੇ ਨੂੰ ਕਦੀ ਪਰੇਸ਼ਾਨ ਕੀਤਾ ਤੇ ਨਾ ਹੀ ਮੈਂ ਕਦੀ ਪੇਕਿਆਂ ਨੂੰ ਤੰਗ ਕੀਤਾ ਕਿ ਮੇਰਾ ਗਲਾ ਖਾਲੀ ਆ ਜਾਂ ਮੇਰੇ ਕੰਨ ਖਾਲੀ ਆ ਵੀ ਇਹਨਾਂ ਨੂੰ ਕੱਜ ਦੋ। ਤੇਰੇ ਤਾਂ ਕੰਨ ਵੀ ਭਰੇ ਆ, ਗਲੇ 'ਚ ਵੀ ਹੈਗਾ, ਤੂੰ ਤਾਂ ਵੀ ਇੰਨੀ ਗੱਲ ਕਹਿ ਰਹੀ ਆ। ਮੈਂ ਨਹੀਂ ਮੰਨਦੀ ਵੀ ਤੇਰੇ ਅੰਦਰ ਦਿਲ ਵੀ ਹੈਗਾ ਵਾ। ਜੇ ਤੂੰ ਆਪਣੇ ਇਸ ਘਰ ਦੇ ਦਰਵਾਜ਼ੇ ਖੁੱਲੇ ਰੱਖਣਾ ਚਾਹੁੰਦੀ ਆ ਨਾ, ਤਾਂ ਥੋੜੀ ਜਿਹੀ ਆਪਣੇ ਭਰਾ ਦੀ ਮਜਬੂਰੀ ਸਮਝ, ਥੋੜੀ ਜਿਹੀ।